ਮੁਅੱਜ਼ਜ਼ ਹਾਜ਼ਰੀਨ ਤੇ ਪਿਆਰੇ ਵਿਦਿਆਰਥੀਓ, ਕਵੀ ਡਰ ਜਾਂਦੇ ਨੇ ਜਦੋਂ ਸਰੋਤੇ ਬਹੁਤ ਧਿਆਨ ਨਾਲ ਸੁਣਦੇ ਹੋਣ। ਤੇ ਮੈਂ ਡਰਦੇ ਡਰਦੇ ਤੁਹਾਨੂੰ ਦੋ ਪੁਰਾਣੀਆਂ ਕਵਿਤਾਵਾਂ ਸੁਣਾਉਣਾ, ਤੇ ਜੇ ਮੇਰਾ ਹੌਸਲਾ ਠੀਕ ਰਿਹਾ ਤਾਂ ਫਿਰ ਬਾਅਦ 'ਚ ਹੋਰ ਸੁਣਾਉਂਗਾ। ਇਹ ਵਿਦਿਆਰਥੀਆਂ ਨੂੰ ਇੱਕ ਗੱਲ ਮੈਂ ਇਹ ਤੋਂ ਪਹਿਲਾਂ ਕਹਿਣੀ ਚਾਹੁੰਦਾ, ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਖਾਸ ਕਰਕੇ ਇਹ ਨੁਕਸ ਲੱਭਣ ਦਾ ਬਹੁਤ ਰਿਵਾਜ ਆ। ਇਹਨੇ ਆਹ ਗਲਤ ਕੀਤਾ, ਇਹਦੀ ਆਹ ਗਲਤੀ ਆ, ਇਹਨੇ ਆਹ ਮਾੜਾ ਕੀਤਾ, ਇਹ ਵਗੈਰਾ ਵਗੈਰਾ। ਤਾਂ ਮੈਂ ਦੇਖਦਾ ਸੀ ਕਿ ਭਾਈ ਘਨੱਈਆ ਜੀ ਦੇ ਨਾ ਦੋ ਵਾਰ ਸਿੱਖਾਂ ਨੇ ਨੁਕਸ ਕੱਢੇ, ਦੋ ਵਾਰ ਸ਼ਿਕਾਇਤ ਲੱਗੀ। ਉਹ ਸ਼ਿਕਾਇਤ ਲਾਉਣ ਵਾਲੇ ਕੋਈ 10, 20, 30, 40, 50 ਬੰਦੇ ਹੋਣਗੇ। ਤੇ ਤੁਸੀਂ ਭਾਈ ਘਨੱਈਏ ਦਾ ਨਾਂ ਸਾਰੇ ਜਾਣਦੇ ਹੋ, ਤੇ ਉਹ ਸ਼ਿਕਾਇਤ ਲਾਉਣ ਵਾਲਿਆਂ ਦਾ ਕੋਈ ਨਾਂ ਨਹੀਂ ਜਾਣਦਾ। ਤੇ ਪੰਜਾਬੀ 'ਚ ਇੱਕ ਸ਼ਬਦ ਜੋੜ ਆਇਆ, ਸ਼ਿਕਾਇਤੀ ਟੱਟੂ। ਸ਼ਿਕਾਇਤੀ ਟੱਟੂਆਂ ਦਾ ਕੋਈ ਨਾਂ ਨਹੀਂ ਹੁੰਦਾ। ਤੇ ਕਵਿਤਾ ਸੁਣ ਲਓ ਭਾਈ ਘਨੱਈਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣ ਵਾਲੇ ਜਾਂ ਲੰਗਰ ਵਰਤਾਉਣ ਵਾਲੇ ਕਿਸੇ ਸੇਵਕ ਜਥੇ ਦਾ ਮੈਂਬਰ ਨਹੀਂ ਸੀ ਭਾਈ ਘਨੱਈਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਣ ਵਾਲੇ ਜਾਂ ਲੰਗਰ ਵਰਤਾਉਣ ਵਾਲੇ ਕਿਸੇ ਸੇਵਕ ਜਥੇ ਦਾ ਮੈਂਬਰ ਨਹੀਂ ਸੀ ਭਾਈ ਘਨੱਈਆ। ਭਾਈ ਘਨੱਈਆ ਤਾਂ ਇਕੱਲਾ ਮਾਸ਼ਕੀ ਸੀ, ਗੁਰੂ ਦੀ ਫੌਜ ਤੋਂ ਵੱਖ ਸੀ, ਪਰ ਗੁਰੂ ਦਾ ਪਿਆਰਾ, ਬਹੁਤ ਪਿਆਰਾ ਸਿੱਖ ਸੀ। ਤੇ ਸਿੱਖ ਹਮੇਸ਼ਾ ਇਕੱਲਾ ਹੁੰਦਾ। ਸਿੱਖ ਹਮੇਸ਼ਾ ਇਕੱਲਾ ਹੁੰਦਾ, ਇਕੱਲਾ ਸਿੱਖ ਹੀ 1.25 ਲੱਖ ਹੁੰਦਾ। ਦੋ ਸਿੱਖ 2.5 ਲੱਖ ਨਹੀਂ ਹੁੰਦੇ, ਤਿੰਨ ਸਿੱਖ 3.75 ਲੱਖ ਨਹੀਂ ਹੁੰਦੇ। ਗੁਰੂ ਨੇ ਸੀਸ ਮੰਗਿਆ ਤਾਂ ਇੱਕ ਪਾਸਿਓਂ ਇੱਕ ਸੀਸ ਉੱਠਿਆ, ਦਇਆ ਰਾਮ। ਗੁਰੂ ਨੇ ਸੀਸ ਮੰਗਿਆ ਤਾਂ ਇੱਕ ਪਾਸਿਓਂ ਇੱਕ ਸੀਸ ਉੱਠਿਆ, ਦਇਆ ਰਾਮ। ਗੁਰੂ ਨੇ ਫੇਰ ਸੀਸ ਮੰਗਿਆ, ਦੂਜੇ ਪਾਸਿਓਂ ਇੱਕ ਸੀਸ ਪੇਸ਼ ਹੋਇਆ, ਧਰਮ ਚੰਦ। ਸੀਸ ਹਮੇਸ਼ਾ ਇਕੱਲਾ ਹੁੰਦਾ। ਸਿਰਾਂ ਦੀਆਂ ਤਾਂ ਡਾਰਾਂ ਹੋ ਸਕਦੀਆਂ, ਸੀਸ ਦਾ ਬਹੁਵਚਨ ਨਹੀਂ ਹੁੰਦਾ। ਗੁਰੂ ਨੇ ਜਨੇਊ ਦੇ ਵੱਖਰੇ ਅਰਥ ਕੀਤੇ। ਭਾਈ ਘਨੱਈਆ ਗੁਰੂ ਦਾ ਉਪਦੇਸ਼ ਕਮਾਉਂਦਾ, ਉਸ ਆਪਣੀ ਕਿਰਪਾਨ ਦੇ ਵੱਖਰੇ ਅਰਥ ਜਾਣੇ। ਗੁਰੂ ਨੇ ਜਨੇਊ ਦੇ ਵੱਖਰੇ ਅਰਥ ਕੀਤੇ। ਭਾਈ ਘਨੱਈਆ ਗੁਰੂ ਦਾ ਉਪਦੇਸ਼ ਕਮਾਉਂਦਾ, ਉਸ ਆਪਣੀ ਕਿਰਪਾਨ ਦੇ ਵੱਖਰੇ ਅਰਥ ਜਾਣੇ। ਗੁਰੂ ਨੇ ਘਨੱਈਏ ਨੂੰ ਕਿਰਪਾਨ ਸਜਾਉਂਦਿਆਂ, ਮੁਸਕਰਾਉਂਦਿਆਂ ਲਾਡ ਨਾਲ ਪੁੱਛਿਆ, "ਕੀ ਕਰੇਂਗਾ ਇਸ ਕਿਰਪਾਨ ਨਾਲ?" ਤਾਂ ਭੋਲੇ ਭਾਅ ਬੋਲਿਆ ਘਨੱਈਆ, "ਜਦੋਂ ਕੋਈ ਹਤਿਆਰਾ ਮੇਰੀ ਜਾਨ ਲੈਣ ਆਏਗਾ, ਮੈਂ ਕਹਾਂਗਾ, ਪਿਆਰੇ, ਕਿਉਂ ਖੇਚਲ ਦਿੰਨਾ ਆਪਣੀ ਦੁਸ਼ਮਣੀ ਦੀ ਤਲਵਾਰ ਨੂੰ? ਲੈ ਫੜ ਮੇਰੇ ਗੁਰੂ ਦੀ ਬਖਸ਼ੀ ਪਿਆਰ ਨਿਸ਼ਾਨੀ। ਮੇਰੀ ਜਾਨ ਇਸ ਦੀ ਧਾਰ ਤੋਂ ਜਾਵੇ, ਮੇਰੀ ਮੌਤ ਦਾ ਰਸਤਾ ਗੁਰੂ ਦੇ ਪਿਆਰ ਚੋਂ ਜਾਵੇ।"
جدوں کوئی ہتیارا میری جان لین آئے گا، میں کہاں گا، پیارے، کیوں کھیچل دینا اپنی دشمنی دی تلوار نوں؟ لے پھڑ میرے گرو دی بخشی پیار نشانی۔ میری جان اس دی دھار توں جاوے، میری ਮੌਤ ਦਾ ਰਸਤਾ ਗੁਰੂ ਦੇ ਪਿਆਰ ਚੋਂ ਜਾਵੇ۔ ਭਾਈ ਕਨ੍ਹਈਆ ਨਾ ਕ੍ਰਿਸ਼ਨ ਸੀ, ਨਾ ਸਰਦਾਰ ਕਨ੍ਹਈਆ ਸਿੰਘ ਸੀ। ਭਾਈ ਕਨ੍ਹਈਆ ਤਾਂ ਬਸ ਭਾਈ ਕਨ੍ਹਈਆ ਸੀ। ਆਪਣੇ ਨਾਂ ਨੂੰ, ਆਪਣੇ ਕਕਾਰਾਂ ਨੂੰ ਆਪਣੇ ਅਰਥ ਦੇਣ ਵਾਲਾ ਕਨ੍ਹਈਆ। ਗੁਰੂ ਨੂੰ ਤਾਂ ਬਹੁਤ ਅਜ਼ੀਮ ਸੀ, ਪਰ ਗੁਰੂ ਦੀ ਫੌਜ ਲਈ ਤੋਹੀਨ ਸੀ। ਇਕੱਲਾ ਸੀ, ਪੂਰਾ 1.25 ਲੱਖ ਸਿੱਖ ਸੀ। ਗੁਰੂ ਨਾਲ ਰੱਬ ਨਾਲ ਇੱਕ ਮਿੱਕ ਸੀ, ਗੁਰੂ ਨਾਲ ਰੱਬ ਨਾਲ ਇੱਕ ਮਿੱਕ ਸੀ। ਮਿਲਦੇ ਜੁਲਦੇ ਪ੍ਰਸੰਗ ਦੀ ਦੂਜੀ ਕਵਿਤਾ ਮੁਕਤੇ। ਉਹ ਲੋਕ ਜਿਹੜੇ ਕਦੀ ਗੁਰੂ ਸਾਹਿਬ ਨੂੰ ਬੇਦਾਵਾ ਦੇ ਗਏ ਅਨੰਦਪੁਰ ਸਾਹਿਬ ਤੋਂ ਤੇ ਜਾ ਕੇ ਖਿਦਰਾਣੇ ਦੀ ਢਾਬ ਤੇ ਮਿਲੇ, ਉਹ ਦੋਨੋਂ ਦ੍ਰਿਸ਼ ਨੇ। ਮੁਕਤੇ। ਕਹਿਣ ਨੂੰ ਤਾਂ ਉਹ ਵੀ ਸਿੰਘ ਸਨ ਜੋ ਬੇਦਾਵਾ ਲਿਖਣ ਬੈਠੇ ਸਨ। ਕਹਿਣ ਨੂੰ ਕਈ ਵਾਰੀ ਮੈਨੂੰ ਬੰਦੇ ਕਹਿੰਦੇ ਵੀ ਤੇਰੀ ਕਿਸੇ ਕਿਤਾਬ ਤੇ ਸਿੰਘ ਲਿਖਿਆ ਹੁੰਦਾ, ਕਿਸੇ ਤੇ ਨਹੀਂ। ਉਹ ਮੈਨੂੰ ਲੱਗਦਾ ਵੀ ਜਿਹੜੇ ਮੇਰੇ ਵਰਗੇ ਬੰਦਿਆਂ ਦਾ ਹੋਣਾ ਨਾ ਹੋਣਾ ਕੋਈ ਬਹੁਤਾ ਫਰਕ ਨਹੀਂ ਹੈ। ਕਹਿਣ ਨੂੰ ਤਾਂ ਉਹ ਵੀ ਸਿੰਘ ਸਨ ਜੋ ਬੇਦਾਵਾ ਲਿਖਣ ਬੈਠੇ ਸਨ। ਅੰਮ੍ਰਿਤ ਤਾਂ ਉਹਨਾਂ ਵੀ ਪੀਤਾ ਸੀ, ਪਰ ਮੁਫਤ ਕੀਤਾ ਸੀ, ਕੁਝ ਅਰਪਣ ਨਹੀਂ ਕੀਤਾ ਸੀ। ਜੋ ਬਿਜਲੀ ਕੜਕੀ ਤੇ ਕਹਿਣ ਲੱਗੇ, ਅਸੀਂ ਖੁੱਲ੍ਹੇ ਮੈਦਾਨ ਤੋਂ ਅਸਮਾਨ ਤੋਂ ਕੀ ਲੈਣਾ ਹੈ, ਵਾਪਸ ਪਿੰਜਰਿਆਂ ਨੂੰ ਪਰਤਦੇ। ਕਹਿਣ ਨੂੰ ਤਾਂ ਉਹ ਵੀ ਸਿੰਘ ਸਨ ਜੋ ਬੇਦਾਵਾ ਲਿਖਣ ਬੈਠੇ ਸਨ। ਅੰਮ੍ਰਿਤ ਤਾਂ ਉਹਨਾਂ ਵੀ ਪੀਤਾ ਸੀ, ਪਰ ਮੁਫਤ ਪੀਤਾ ਸੀ, ਕੁਝ ਅਰਪਣ ਨਹੀਂ ਕੀਤਾ ਸੀ। ਜੋ ਬਿਜਲੀ ਕੜਕੀ ਤੋਂ ਕਹਿਣ ਲੱਗੇ, ਅਸੀਂ ਖੁੱਲ੍ਹੇ ਮੈਦਾਨ ਤੋਂ ਅਸਮਾਨ ਤੋਂ ਕੀ ਲੈਣਾ ਹੈ, ਵਾਪਸ ਪਿੰਜਰਿਆਂ ਨੂੰ ਪਰਤਦੇ ਹਾਂ। ਕਹਿਣ ਨੂੰ ਤਾਂ ਉਹ ਵੀ ਸਿਰਦਾਰ ਸਨ, ਪਰ ਉਹਨਾਂ ਧੜਾਂ ਤੇ ਸਿਰ ਨਜ਼ਰ ਨਾ ਆਏ, ਲੁਕੇ ਹੋਏ ਗੁਰੂ ਦੇ ਕਰਜ਼ ਦੀਆਂ ਪੰਡਾਂ ਹੇਠ। ਪਹਿਨਣ ਨੂੰ ਤਾਂ ਕਕਾਰ ਉਹਨਾਂ ਵੀ ਪਹਿਨੇ ਸਨ ਜੋ ਕਹਿ ਆਏ, ਅਸੀਂ ਤੇਰੇ ਸਿੱਖ ਨਹੀਂ। ਪਹਿਨਣ ਨੂੰ ਕਕਾਰ ਤਾਂ ਉਹਨਾਂ ਵੀ ਪਹਿਨੇ ਸਨ ਜੋ ਕਹਿ ਆਏ, ਅਸੀਂ ਤੇਰੇ ਸਿੱਖ ਨਹੀਂ, ਪਰ ਉਹਨਾਂ ਕੜਿਆਂ ਨੂੰ ਚੂੜੀਆਂ ਨੱਕ ਬੁੱਲ੍ਹ ਕੱਢੇ ਸਨ। ਚੁੱਲ੍ਹਿਆਂ ਮੁੱਢ ਪਏ ਚਿਮਟਿਆਂ ਨੂੰ ਉਹਨਾਂ ਕਿਰਪਾਨਾਂ ਦੇ ਲੋਹੇ ਦੀ ਕਿਸਮਤ ਤੇ ਬੜਾ ਤਰਸ ਆਇਆ ਸੀ। ਉਹਨਾਂ ਕੰਘਿਆਂ ਤੇ ਕੈਂਚੀਆਂ ਖਚਰਾ ਹੱਸੀਆਂ ਸਨ। ਮਾਸੂਮ ਬਾਲਾਂ ਦੇ ਨੰਗੇਜ਼ ਨੂੰ ਉਹ ਕਛਹਿਰੇ ਬੜੇ ਅਸ਼ਲੀਲ ਲੱਗੇ ਸਨ। ਕਕਾਰ ਤਾਂ ਉਹਨਾਂ ਵੀ ਪਹਿਨੇ ਸਨ। ਉਹਨਾਂ ਕੜਿਆਂ ਨੂੰ ਚੂੜੀਆਂ ਨੱਕ ਬੁੱਲ੍ਹ ਕੱਢੇ ਸਨ। ਚੁੱਲ੍ਹਿਆਂ ਮੁੱਢ ਪਏ ਚਿਮਟਿਆਂ ਨੂੰ ਉਹਨਾਂ ਕਿਰਪਾਨਾਂ ਦੇ ਲੋਹੇ ਦੀ ਕਿਸਮਤ ਤੇ ਬੜਾ ਤਰਸ ਆਇਆ ਸੀ। ਉਹਨਾਂ ਕੰਘਿਆਂ ਤੇ ਕੈਂਚੀਆਂ ਖਚਰਾ ਹੱਸੀਆਂ ਸਨ। ਮਾਸੂਮ ਬਾਲਾਂ ਦੇ ਨੰਗੇਜ਼ ਨੂੰ ਉਹ ਕਛਹਿਰੇ ਬੜੇ ਅਸ਼ਲੀਲ ਲੱਗੇ ਸਨ। ਕਕਾਰ ਤਾਂ ਉਹਨਾਂ ਵੀ ਪਹਿਨੇ ਸਨ। ਗੁਰੂ ਤੋਂ ਬੇਮੁਖ ਹੋਏ ਜੋ ਘਿਰ ਗਏ ਟਿੱਚਰਾਂ, ਤਰਸਾਂ, ਸ਼ਰਮਸਾਰੀਆਂ, ਖਚਰੇ ਹਾਸਿਆਂ, ਇਲਜ਼ਾਮਾਂ ਵਿਚਾਲੇ।
ਗੁਰੂ ਤੋਂ ਬੇਮੁਖ ਹੋਏ ਜੋ ਘਿਰ ਗਏ, ਟਿੱਚਰਾਂ, ਤਰਸਾਂ, ਕਚਰੇ ਹਾਸਿਆਂ, ਸ਼ਰਮਸਾਰੀਆਂ, ਇਲਜ਼ਾਮਾਂ ਵਿਚਾਲੇ ਸਿਰਾਂ ਤੇ ਕਰਜ਼ ਦੀਆਂ ਪੰਡਾਂ ਸਨ। ਐਸਾ ਬੋਝ ਤਾਂ ਗੁਰੂ ਦੇ ਹਜ਼ੂਰ ਲਹਿੰਦਾ ਹੈ, ਸੀਸ ਭੇਟ ਕਰਨਾ ਪੈਂਦਾ ਹੈ। ਐਸਾ ਬੋਝ ਤਾਂ ਗੁਰੂ ਦੇ ਹਜ਼ੂਰ ਲਹਿੰਦਾ ਹੈ, ਸੀਸ ਭੇਟ ਕਰਨਾ ਪੈਂਦਾ ਹੈ। ਦੂਸਰਾ ਦ੍ਰਿਸ਼, ਢਾਬ ਤੇ ਗੁਰੂ ਦਰਬਾਰ ਸਜਿਆ, ਟਿੱਬੀ ਤੇ ਗੁਰੂ ਸੁਸ਼ੋਭਤ ਸੀ। ਇੱਥੇ ਸਿਰਾਂ ਦੀ ਭੇਟ ਹੋਈ, ਸਿਰਾਂ ਦੇ ਨਾਲ ਹੀ ਲੱਥਾ ਸਿਰੀਂ ਜੋ ਕਰਜ਼ ਚੜ੍ਹਿਆ ਸੀ। ਪਰ ਲਹਿਣੇਦਾਰ ਕਦੀ ਕਰਜ਼ੇ ਦਾ ਕਾਗਜ਼ ਨਹੀਂ ਗੁਆਉਂਦੇ। ਲਹਿਣੇਦਾਰ ਕਦੀ ਕਰਜ਼ੇ ਦਾ ਕਾਗਜ਼ ਨਹੀਂ ਗੁਆਉਂਦੇ। ਕਰਜ਼ੇ ਦਾ ਕਾਗਜ਼ ਪਾਟਾ, ਕਰਜ਼ ਮੁਕਤ ਹੋਏ ਨੇ, ਤਾਂ ਮੁਕਤੇ ਹੋਏ ਨੇ। ਗੁਰੂ ਗੋਦ ਦਾ ਨਿੱਘ ਮਿਲਿਆ ਹੈ, ਕਕਾਰ ਗੁਰੂ ਦਾ ਪਿਆਰ ਹੋਏ ਨੇ ਤੇ 40 ਉਹਨਾਂ ਪੰਜਾਂ ਨਾਲ ਖਲੋਏ ਨੇ ਜਿਨ੍ਹਾਂ ਅੰਮ੍ਰਿਤ ਲਈ ਸੀਸ ਭੇਟ ਕੀਤਾ ਸੀ। ਕਹਿਣ ਨੂੰ ਤਾਂ ਉਦੋਂ ਵੀ ਸਰਦਾਰ ਸਨ ਜਦ ਅੰਮ੍ਰਿਤ ਮੁਫ਼ਤ ਪੀਤਾ ਸੀ। ਕਹਿਣ ਨੂੰ ਤਾਂ ਉਦੋਂ ਵੀ ਸਿੰਘ ਸਨ ਜਦ ਪਿੰਜਰਿਆਂ ਨੂੰ ਪਾਤੇ ਸਨ। ਪਹਿਨਣ ਨੂੰ ਉਦੋਂ ਵੀ ਕਕਾਰ ਪਹਿਨੇ ਸਨ, ਪਰ ਗੱਲ ਕਹਿਣ ਦੀ ਨਹੀਂ ਹੁੰਦੀ, ਗੱਲ ਨਿਰੀ ਪਹਿਨਣ ਦੀ ਨਹੀਂ ਹੁੰਦੀ। ਗੱਲ ਕਹਿਣ ਦੀ ਨਹੀਂ ਹੁੰਦੀ, ਗੱਲ ਨਿਰੀ ਪਹਿਨਣ ਦੀ ਨਹੀਂ ਹੁੰਦੀ।
ਡਾਕਟਰ ਹਰਦੇਵ ਸਿੰਘ ਹੋਣੀਂ ਜਦੋਂ ਅਨੰਦਪੁਰ ਸਾਹਿਬ ਦੇ ਹਵਾਲੇ ਨਾਲ ਹੋਲੇ ਮਹੱਲੇ ਦੀ ਗੱਲ ਕਰਦੇ ਸੀ, ਮੇਰਾ ਜੀਅ ਕਰਦਾ ਸੀ ਮੈਂ ਵੀ ਕੋਈ ਅਨੰਦਪੁਰ ਸਾਹਿਬ ਦੇ ਹਵਾਲੇ ਨਾਲ ਕਵਿਤਾ ਸੁਣਾਵਾਂ। ਵਿਜੇ ਵਿਵੇਕ ਹੋਣੀਂ ਜਦੋਂ ਗੁਰਬਾਣੀ ਬਾਰੇ ਕਵਿਤਾ ਪੜ੍ਹ ਰਹੇ ਸੀ ਤੇ ਮੇਰਾ ਜੀਅ ਕੀਤਾ ਕਿ ਮੈਂ ਵੀ ਕੋਈ ਗੁਰਬਾਣੀ ਤੇ ਸਾਡੇ ਕਿਰਦਾਰ 'ਚ ਕਿੰਨਾ ਕੁ ਫਰਕ ਆ, ਉਹਦੇ ਬਾਰੇ ਕਵਿਤਾ ਪੜ੍ਹਾਂ। ਤੇ ਸੁਖਵਿੰਦਰ ਅੰਮ੍ਰਿਤ ਹੋਣੀਂ ਜਦੋਂ ਨਾਰੀ ਚੇਤਨਾ ਦੀ ਗੱਲ ਕਰਦੇ ਸੀ, ਮੇਰਾ ਜੀਅ ਕਰੇ ਕੋਈ ਮੈਂ ਔਰਤਾਂ ਦੇ ਆਦਰ 'ਚ ਕਵਿਤਾ, ਬੜੀਆਂ ਕਵਿਤਾਵਾਂ ਦਾ ਇੱਦਾਂ ਘਸਮਾਣ ਜਿਹਾ ਪੈ ਗਿਆ। ਤੇ ਇੱਕ ਵਾਰੀ ਸੁਰਜੀਤ ਪਾਤਰ ਸਾਹਿਬ ਨਾਲ ਅਸੀਂ ਨਵੇਂ ਨਵੇਂ ਜਾਣ ਲੱਗੇ, ਮੈਂ ਉਹਨਾਂ ਨੂੰ ਕਿਹਾ, ਜੀ ਕਈ ਵਾਰੀ ਨਾ ਦੂਜੇ ਕਵੀਆਂ ਨੂੰ ਸੁਣ ਕੇ ਕਵਿਤਾਵਾਂ ਦਾ ਕੰਪੀਟੀਸ਼ਨ ਜਿਹਾ ਚੱਲ ਪੈਂਦਾ ਵੀ ਕਿਹੜੀ ਸੁਣਾਈਏ, ਤੇ ਮਾਈਕ ਤੱਕ ਜਾਂਦਿਆਂ ਫੈਸਲਾ ਨਹੀਂ ਹੁੰਦਾ। ਉਹ ਕਹਿੰਦੇ ਹਾਂ ਹੁੰਦਾ। ਮੈਂ ਕਿਹਾ ਤੁਹਾਡੇ ਨਾਲ ਵੀ ਐਂ ਹੁੰਦਾ? ਕਹਿੰਦੇ ਹਾਂ, ਐਂ ਹੀ ਹੁੰਦਾ ਹੁੰਦਾ। ਮੈਂ ਕਿਹਾ ਜੀ ਫਿਰ ਤੁਸੀਂ ਕੀ ਕਰਦੇ ਆ? ਕਹਿੰਦੇ ਬਹੁਤ ਸਿੱਧਾ ਕੰਮ, ਜੇ ਤਾਂ ਸਰੋਤੇ ਹੋਣ ਵਧੀਆ, ਫਿਰ ਉਹਨਾਂ ਦੇ ਪਸੰਦ ਦੀ ਚੀਜ਼ ਸੁਣਾਓ, ਜੇ ਸਰੋਤੇ ਬਹੁਤ ਵਧੀਆ ਹੋਣ, ਫਿਰ ਆਪਣੇ ਪਸੰਦ ਦੀ ਸੁਣਾਓ। ਤੇ ਹੁਣ ਮੈਨੂੰ ਲੱਗਦਾ ਤੁਸੀਂ ਦੋਨੋਂ ਖੁਸ਼ ਹੋ, ਤੇ ਉਹ ਮੇਰਾ ਮਸਲਾ ਅਜੇ ਵੀ ਹੱਲ ਨਹੀਂ ਹੋ ਰਿਹਾ। ਮੈਂ ਨਾ ਬਚਪਨ 'ਚ ਜਦੋਂ ਚੌਥੀ ਪੰਜਵੀਂ 'ਚ ਪੜ੍ਹਦਾ ਸੀ, ਮੈਨੂੰ ਮੇਰੇ ਪਿਤਾ ਜੀ ਦੀ ਪ੍ਰੇਰਨਾ ਨਾਲ ਦੋ ਗ੍ਰੰਥ ਪੜ੍ਹਨ ਦਾ ਮੌਕਾ ਮਿਲਿਆ। ਇੱਕ ਗਿਆਨੀ ਕਰਤਾਰ ਸਿੰਘ ਕੈਲਾਸ਼ ਵਾਲੀਏ ਦਾ ਦਸ਼ਮੇਸ਼ ਪ੍ਰਕਾਸ਼ ਤੇ ਦੂਜਾ ਹੀ ਉਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ। ਇਸ ਕਰਕੇ ਅਨੰਦਪੁਰ ਸਾਹਿਬ ਦੀਆਂ ਤਕਰੀਬਨ ਸਾਰੀਆਂ ਘਟਨਾਵਾਂ ਦਾ ਮੈਨੂੰ ਥੋੜ੍ਹਾ ਥੋੜ੍ਹਾ ਚੇਤਾ। ਤੇ ਉਹਨਾਂ ਨੂੰ ਮੈਂ ਇੱਕ ਕਵਿਤਾ 'ਚ ਪਰੋਇਆ, ਗੁਰਧਾਨੀ। ਇਹ ਨਵਾਂ ਸ਼ਬਦ ਆ ਰਾਜਧਾਨੀ ਤੇ ਗੁਰੂ ਦੇ ਹਿਸਾਬ ਨਾਲ ਬਣਾਇਆ ਹੋਇਆ। ਤੇ ਮੈਂ ਦੇਖਦਾ ਗੁਰੂ ਗੋਬਿੰਦ ਸਿੰਘ ਮਹਾਰਾਜ 1999 'ਚ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ, 1699 'ਚ, thank you. ਤੇ ਉਦੋਂ 4-5 ਸਾਲ ਬਾਅਦ ਹੀ ਉਹ ਅਨੰਦਪੁਰ ਸਾਹਿਬ ਨੂੰ ਛੱਡ ਜਾਂਦੇ ਨੇ। ਤੇ 4-5 ਸਾਲਾਂ ਦਾ ਹਰੇਕ ਦਿਨ ਇਤਿਹਾਸਕ ਆ ਕਿ ਇੰਨਾ ਇੰਟੈਂਸ ਇਤਿਹਾਸ ਆ ਉਹਨਾਂ ਸਾਲਾਂ ਦਾ ਕਿ 4-5 ਸਾਲ ਅਸੀਂ ਤਾਂ ਗ੍ਰੈਜੂਏਸ਼ਨ ਕਰਦੇ ਹੀ ਲਾ ਦਿੰਦੇ ਹਾਂ। ਤੇ ਬਾਕੀ ਉਹ ਜਿੰਨੇ ਵੀ ਲੋਕ ਸੀ ਜਿਨ੍ਹਾਂ ਦੀਆਂ ਸਾਖੀਆਂ ਨੇ, ਜਿਨ੍ਹਾਂ ਦੇ, ਤੇ ਉਹ ਸਾਰੇ ਨੌਜਵਾਨ ਸੀ।
ਤੇ ਗੁਰੂ ਸਾਹਿਬ ਆਪ 33 ਸਾਲ ਦੇ ਸੀ ਉਦੋਂ, ਤੇ ਅਸੀਂ ਤਸਵੀਰਾਂ 'ਚ ਤਾਂ ਲੰਬੀਆਂ ਲੰਬੀਆਂ ਦਾੜ੍ਹੀਆਂ ਵਾਲੇ ਪੰਜ ਪਿਆਰੇ ਦੇਖਦੇ ਹਾਂ ਸਿਕੰਦਰ ਸਿੰਘ ਵਰਗੇ, ਪਰ ਉਹਨਾਂ ਤੋਂ ਜਿਹੜਾ ਸਭ ਤੋਂ ਵੱਡੀ ਉਮਰ ਦਾ ਸੀ ਭਾਈ ਦਇਆ ਸਿੰਘ, ਉਹ ਸਿਰਫ 34 ਸਾਲ ਦਾ ਸੀ ਤੇ ਭਾਈ ਮੋਹਕਮ ਸਿੰਘ ਤਾਂ ਸਿਰਫ 19 ਸਾਲ ਦਾ ਸੀ। ਤੇ ਉਹਨਾਂ ਪੰਜਾਂ ਚੋਂ ਕਿਸੇ ਦੀ ਇੱਕ ਦੂਜੇ ਨਾਲ ਬੋਲੀ ਨਹੀਂ ਸੀ ਰਲਦੀ, ਕਿਸੇ ਦਾ ਇੱਕ ਦੂਜੇ ਨਾਲ ਪਹਿਰਾਵਾ ਨਹੀਂ ਸੀ ਰਲਦਾ, ਕਿਸੇ ਦਾ ਇੱਕ ਦੂਜੇ ਨਾਲ ਖਾਣ ਪੀਣ ਨਹੀਂ ਸੀ ਰਲਦਾ, ਕਿਸੇ ਦਾ ਇੱਕ ਦੂਜੇ ਨਾਲ ਸੱਭਿਆਚਾਰ ਨਹੀਂ ਸੀ ਰਲਦਾ। ਤੇ ਸਾਂਝੀ ਗੱਲ ਇਹ ਸੀ ਕਿ ਸਾਰੇ ਨੌਜਵਾਨ ਸੀ। ਤੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਨੌਜਵਾਨ ਹੋਣ ਦੀ ਇੱਕ ਤਾਂ ਵਧਾਈ ਦਿੰਦਾ ਕਿ ਜ਼ਿੰਦਗੀ 'ਚ ਕੁਛ ਕਰਨ ਦਾ ਇਹੀ ਟਾਈਮ ਹੁੰਦਾ, ਮਗਰੋਂ ਤਾਂ ਸਾਡੇ ਵਰਗੇ ਗੱਲਾਂ ਹੀ ਕਰਦੇ ਆ। ਗੁਰਧਾਨੀ। ਜਦ ਨੌਵੇਂ ਗੁਰਾਂ ਦਾ ਕੱਟਿਆ ਸੀਸ ਰਾਜਧਾਨੀ ਤੋਂ ਆਇਆ ਸੀ, ਪੱਤਾ ਪੱਤਾ ਜ਼ਰਰਾ ਜ਼ਰਰਾ ਗੁਰਧਾਨੀ ਦਾ ਰੋਹ ਤੇ ਰੋਸ ਨਾਲ ਥਰ ਥਰਾਇਆ ਸੀ। ਆਸਾ ਦੀ ਵਾਰ ਨਾਲ ਦਿਨ ਚੜ੍ਹਨ ਲੱਗੇ, ਚੰਡੀ ਦੀ ਵਾਰ ਨਾਲ ਦਿਲ ਖਿੜਨ ਲੱਗੇ। ਆਸਾ ਦੀ ਵਾਰ ਨਾਲ ਦਿਨ ਚੜ੍ਹਨ ਲੱਗੇ, ਚੰਡੀ ਦੀ ਵਾਰ ਨਾਲ ਦਿਲ ਖਿੜਨ ਲੱਗੇ। ਸਬਰ ਤੇ ਸ਼ੁਕਰ ਦੀ ਦੇਗ ਵਰਤਦੀ ਸੀ, ਗੁਰੂ ਦੀ ਮਿਹਰ ਵਾਲੀ ਤੇਗ ਲਿਸ਼ਕਦੀ ਸੀ। ਅੱਗੇ ਪੰਜਾਂ ਪਿਆਰਿਆਂ ਦੇ ਨਾਮ ਦੇਖਣਾ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਬੇਦਿਲੀ ਤਜ ਹਿੰਮਤ ਅਪਣਾਉਂਦਾ, ਮਨ ਅਡੋਲ ਕਰ ਮੋਹਕਮ ਅਖਵਾਉਂਦਾ, ਸਿੰਘ ਸੁਣਦਾ ਸਾਹਿਬ ਫਰਮਾਉਂਦਾ, ਸਿਰ ਧਰ ਤਲੀ ਗਲੀ ਮੁਰਿਆਓ। ਗੁਰ ਚੇਰਾ ਇੱਕ ਰੂਹ ਇੱਕ ਰੂਪ ਸਨ, ਇਕੱਲਾ 1.25 ਲੱਖ ਬਰੋਬਰ ਤੁਲਦਾ ਸੀ। ਖੰਡੇ ਦੇ ਬੀਰ ਨੀਰ ਅੰਦਰ ਮੁਹੱਬਤ ਦਾ ਪਤਾਸਾ ਘੁਲਦਾ ਸੀ। ਹੋਲਾ ਰਾਂਗਲਾ ਬੰਕਾ ਮਹੱਲਾ ਜੁੜਦਾ ਸੀ, ਸੁਰੀਲੀ ਫਿਜ਼ਾ ਅੰਦਰ ਸੁਰਤ ਦਾ ਬਾਜ ਉੱਡਦਾ ਸੀ। ਹੋਲਾ ਰਾਂਗਲਾ ਬੰਕਾ ਮਹੱਲਾ ਜੁੜਦਾ ਸੀ, ਸੁਰੀਲੀ ਫਿਜ਼ਾ ਅੰਦਰ ਸੁਰਤ ਦਾ ਬਾਜ ਉੱਡਦਾ ਸੀ। ਨੇਜੇ ਨੱਚਦੇ ਤੇ ਖੰਡੇ ਖੜਕਦੇ ਸਨ, ਨੇਜੇ ਨੱਚਦੇ ਤੇ ਖੰਡੇ ਖੜਕਦੇ ਸਨ, ਘੋੜੇ ਦਗੜਦੇ ਡੋਲੇ ਫਰਕਦੇ ਸਨ। ਦੁਨੀ ਚੰਦਾਂ ਦੀ ਦੁਨੀਆਦਾਰੀ ਡੁੱਬ ਮਰਦੀ ਸੀ, ਦੁਨੀ ਚੰਦਾਂ ਦੀ ਦੁਨੀਆਦਾਰੀ ਡੁੱਬ ਮਰਦੀ ਸੀ। ਸੋਹਣੀ ਸਿੱਖੀ ਪੱਕੇ ਸਿਦਕ ਸਹਾਰੇ ਲਹੂ ਦੀ ਸ਼ੂਕ ਦੀ ਨਦੀ ਤਰਦੀ ਸੀ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਹਉਮੈ ਹੰਕਾਰ ਦੇ ਹਾਥੀ ਨਾਲ ਮੱਥਾ ਲਾਉਂਦੇ, ਨਿਸ਼ਚੇ ਕਰ ਜੀਤ ਦਾ ਗੀਤ ਗਾਉਂਦੇ। ਜੋਗੇ ਸਨ, ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੜ੍ਹੋਂ ਮਾਰੇ ਹੋਏ ਕੀਟਾਣੂ ਲੋਭ ਤੇ ਮੋਹ ਦੇ ਰੋਗ ਵਾਲੇ।
ਪਿਆਰਾ ਵਿਸਰਨ ਵਾਲੀ ਮਸਨਦੀ ਰੀਤ ਨੂੰ, ਪਿਆਰਾ ਵਿਸਰਨ ਵਾਲੀ ਮਸਨਦੀ ਰੀਤ ਨੂੰ ਗੁਰਾਂ ਨੇ ਹੱਥੀਂ ਸਾੜਿਆ ਸੀ। ਪਿਆਰ ਦੇ ਖਿੱਚਿਆਂ ਪਰਤਿਆਂ ਨੂੰ ਹਿੱਕ ਨਾਲ ਲਾਇਆ ਬੇਦਾਵਾ ਪਾੜਿਆ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਕੋਈ ਬੈਰੀ ਬੇਗਾਨਾ ਨਹੀਂ ਸੀ, ਕਨ੍ਹਈਆ ਬਣ ਜੀਵਨ ਜਲ ਛਕਾਉਂਦਾ। ਬੌਹੜ ਦਾ ਗੁਰੂ ਸਭ ਨੂੰ ਜ਼ਖਮਾਂ ਤੇ ਮਲ੍ਹਮ ਲਾਉਂਦਾ। ਯਮੁਨਾ ਵਿੱਚ ਜਾਪ ਦੇ ਤੇ ਸਤਲੁਜ ਵਿੱਚ ਚੌਪਈ ਦੇ ਬੋਲ ਲਰਜ਼ਦੇ ਸਨ। ਯਮੁਨਾ ਵਿੱਚ, ਹੁਣ ਇਹਨਾਂ ਦੋਹਾਂ ਦਰਿਆਵਾਂ ਦਾ ਪਾਣੀ ਪਸ਼ੂਆਂ ਦੇ ਪੀਣ ਯੋਗ ਵੀ ਨਹੀਂ ਰਿਹਾ ਵੈਸੇ। ਇਹਨਾਂ ਦੇ ਕੰਢਿਆਂ ਤੇ ਗੁਰੂ ਸਾਹਿਬ ਨੇ ਦੋਨੋਂ ਬਾਣੀਆਂ ਲਿਖੀਆਂ। ਯਮੁਨਾ ਵਿੱਚ ਜਾਪ ਦੇ ਤੇ ਸਤਲੁਜ ਵਿੱਚ ਚੌਪਈ ਦੇ ਬੋਲ ਲਰਜ਼ਦੇ ਸਨ। ਗਗਨੀ ਸਾਂਝੀਵਾਲਤਾ ਦੇ ਦਮਾਮੇ ਗਰਜਦੇ ਸਨ। ਛਲਕਦੇ ਇਲਮ, ਇਬਾਦਤ, ਕਾਵਿ ਤੇ ਰਾਗ ਦੇ ਸਰਵਰ ਰਾਜ ਸੱਤਾ ਤੋਂ ਜਰ ਨਹੀਂ ਹੋਏ। ਛਲਕਦੇ ਇਲਮ, ਇਬਾਦਤ, ਕਾਵਿ ਤੇ ਰਾਗ ਦੇ ਸਰਵਰ ਰਾਜ ਸੱਤਾ ਤੋਂ ਜਰ ਨਹੀਂ ਹੋਏ, ਪਰ ਇਖਲਾਕ ਦੇ ਉੱਚੇ ਕਿਲ੍ਹੇ ਉਸ ਤੋਂ ਸਰ ਨਹੀਂ ਹੋਏ। ਪਰ ਇਖਲਾਕ ਦੇ ਉੱਚੇ ਕਿਲ੍ਹੇ ਉਸ ਤੋਂ ਸਰ ਨਹੀਂ ਹੋਏ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਪੁੱਤ ਕੁਰਸੀਆਂ ਰਿਸ਼ਵਤਾਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ। ਪੁੱਤ ਰਿਸ਼ਵਤਾਂ ਕੁਰਸੀਆਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ। ਖੂਨ, ਪਸੀਨਾ, ਸਿਆਹੀ। ਆਮ ਤੌਰ 'ਤੇ ਅਸੀਂ ਕਹਿੰਦੇ ਕਿ ਦੋ ਤਰ੍ਹਾਂ ਦੀ ਕਮਾਈ, ਇੱਕ ਨੰਬਰ ਦੀ, ਦੋ ਨੰਬਰ ਦੀ ਨਾ, ਜਾਂ ਕਹਿੰਦੇ ਖੂਨ ਪਸੀਨੇ ਦੀ ਕਮਾਈ। ਤੇ ਮੈਂ ਤਿੰਨ ਤਰ੍ਹਾਂ ਦੀ ਕਮਾਈ ਦੀ ਗੱਲ ਕਰਾਂਗੇ: ਖੂਨ ਦੀ, ਪਸੀਨੇ ਦੀ ਤੇ ਸਿਆਹੀ ਦੀ। ਜਿਹੜੇ ਵਾਈਟ ਕਾਲਰ ਜੌਬ ਕਰਦੇ ਆ, ਉਹ ਸਾਰੇ ਸਿਆਹੀ ਦੀ ਕਮਾਈ ਹੁੰਦੀ ਉਹਨਾਂ ਦੀ। ਖੂਨ, ਪਸੀਨਾ, ਸਿਆਹੀ। ਮਜ਼ਦੂਰ ਇੱਟਾਂ ਵੱਟੇ ਢੋ ਰਹੇ, ਰਾਜ ਚਿਣ ਰਹੇ, ਮੇਰਾ ਸਿਆਹੀ ਦੀ ਕਮਾਈ ਨਾਲ ਮਕਾਨ ਬਣ ਰਿਹਾ ਹੌਲੀ ਹੌਲੀ। ਮਜ਼ਦੂਰ ਇੱਟਾਂ ਵੱਟੇ ਢੋ ਰਹੇ, ਰਾਜ ਚਿਣ ਰਹੇ, ਮੇਰਾ ਸਿਆਹੀ ਦੀ ਕਮਾਈ ਨਾਲ ਮਕਾਨ ਬਣ ਰਿਹਾ ਹੌਲੀ ਹੌਲੀ। ਨਾਲ ਨਾਲ ਮੈਂ ਵੀ ਬਣ ਰਿਹਾ। ਬਣ ਕੇ ਮਕਾਨ ਬੰਦੇ ਨੂੰ ਨਵਾਂ ਜਹਾਨ ਦਿੰਦਾ, ਬਣਦਾ ਮਕਾਨ ਬੰਦੇ ਨੂੰ ਬੜਾ ਗਿਆਨ ਦਿੰਦਾ। ਬਣ ਕੇ ਮਕਾਨ ਬੰਦੇ ਨੂੰ ਨਵਾਂ ਜਹਾਨ ਦਿੰਦਾ, ਬਣਦਾ ਮਕਾਨ ਬੰਦੇ ਨੂੰ ਬੜਾ ਗਿਆਨ ਦਿੰਦਾ। ਸਿਆਹੀ ਦੀ ਕਮਾਈ ਨਾਲ ਬਣਦੇ ਮਕਾਨ ਨੇ ਮੈਨੂੰ ਦੱਸਿਆ ਕਿ ਕਿਰਾਏ ਦੇ ਮਕਾਨ ਦੀ ਕੰਧ ਵਿੱਚ ਕਿੱਲ ਗੱਡਣ ਤੇ ਮਾਲਕ ਮਕਾਨ ਦਾ ਸੀਨਾ ਕਿਉਂ ਪਾਟਦਾ ਸੀ। ਸਿਆਹੀ ਦੀ ਕਮਾਈ ਨਾਲ ਬਣਦੇ ਮਕਾਨ ਨੇ ਮੈਨੂੰ ਦੱਸਿਆ ਕਿ ਕਿਰਾਏ ਦੇ ਮਕਾਨ ਦੀ ਕੰਧ ਵਿੱਚ ਕਿੱਲ ਗੱਡਣ ਤੇ ਮਾਲਕ ਮਕਾਨ ਦਾ ਸੀਨਾ ਕਿਉਂ ਪਾਟਦਾ ਸੀ। ਉਹਦਾ ਮਕਾਨ ਪਸੀਨੇ ਦੀ ਕਮਾਈ ਦਾ ਸੀ।
ਉਹਦਾ ਮਕਾਨ ਪਸੀਨੇ ਦੀ ਕਮਾਈ ਦਾ ਸੀ। ਮੇਰੇ ਬੱਚੇ ਦੇ ਮਾਮੂਲੀ ਸੱਟ ਲੱਗਣ ਤੇ ਪਤਨੀ ਦੀਆਂ ਅੱਖਾਂ ਚੋਂ ਪਰਲ ਪਰਲ ਅੱਥਰੂ ਡਿੱਗਦੇ ਤਾਂ ਮੈਂ ਖਿਝਦਾ ਕਿ ਰੋਣ ਦੀ ਕਿਹੜੀ ਗੱਲ ਹੋਈ। ਮੇਰੇ ਬੱਚੇ ਦੇ ਮਾਮੂਲੀ ਸੱਟ ਲੱਗਣ ਤੇ ਪਤਨੀ ਦੀਆਂ ਅੱਖਾਂ ਚੋਂ ਪਰਲ ਪਰਲ ਅੱਥਰੂ ਡਿੱਗਦੇ ਤਾਂ ਮੈਂ ਖਿਝਦਾ ਕਿ ਰੋਣ ਦੀ ਕਿਹੜੀ ਗੱਲ ਹੋਈ। ਪਰ ਹੁਣ ਮੈਂ ਖਿਝਦਾ ਤਾਂ ਮੈਨੂੰ ਸਮਝਾਉਂਦਾ ਸਿਆਹੀ ਦੀ ਕਮਾਈ ਨਾਲ ਬਣਦਾ ਇਹ ਮਕਾਨ, ਕਿ ਖਿਝ ਨਾ ਭਲਿਆ ਮਾਣਸਾ, ਬੱਚੇ ਮਾਵਾਂ ਦੇ ਖੂਨ ਦੀ ਕਮਾਈ ਨਾਲ ਬਣੇ। ਹੁਣ ਮੈਂ ਖਿਝਦਾ ਤਾਂ ਮੈਨੂੰ ਸਮਝਾਉਂਦਾ ਸਿਆਹੀ ਦੀ ਕਮਾਈ ਨਾਲ ਬਣਦਾ ਇਹ ਮਕਾਨ, ਕਿ ਖਿਝ ਨਾ ਭਲਿਆ ਮਾਣਸਾ, ਬੱਚੇ ਮਾਵਾਂ ਦੇ ਖੂਨ ਦੀ ਕਮਾਈ ਨਾਲ ਬਣੇ ਹਨ। ਬਣ ਕੇ ਮਕਾਨ ਬੰਦੇ ਨੂੰ ਨਵਾਂ ਜਹਾਨ ਦਿੰਦਾ, ਬਣਦਾ ਮਕਾਨ ਬੰਦੇ ਨੂੰ ਬੜਾ ਗਿਆਨ ਦਿੰਦਾ। ਭਾਜੀ ਪ੍ਰਤਾਪ ਸਿੰਘ ਹੋਣਾਂ ਦੀ ਹਦਾਇਤ ਤੇ ਜਾਂਦੇ ਜਾਂਦੇ ਇੱਕ ਛੋਟੀ ਕਵਿਤਾ ਮੈਂ ਤੁਹਾਨੂੰ ਸੁਣਾ ਦਿੰਦਾ। ਗੁਰੂ ਤੇਗ ਬਹਾਦਰ। ਅੱਜ ਇੱਕ ਵੇਲੇ ਉੱਠਿਆ ਹਾਂ। ਅੱਜ ਇੱਕ ਵੇਲੇ ਉੱਠਿਆ ਹਾਂ, ਛੁੱਟੀ ਹੈ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਿਨ ਦੀ। ਉਬਾਸੀ ਨੇ ਚਾਹ ਨੂੰ ਆਵਾਜ਼ ਮਾਰੀ ਹੈ। ਕੇਸੀ ਨਹਾਵਾਂਗਾ, ਪਿਛਲੇ ਐਤਵਾਰ ਨਹੀਂ ਨਹਾ ਸਕਿਆ ਆਪਣੇ ਜੰਜਾਲਾਂ, ਝੰਜਟਾਂ, ਝਮੇਲਿਆਂ ਕਾਰਨ। ਅੱਜ ਇੱਕ ਵੇਲੇ ਉੱਠਿਆ ਹਾਂ, ਛੁੱਟੀ ਹੈ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਿਨ ਦੀ। ਉਬਾਸੀ ਨੇ ਚਾਹ ਨੂੰ ਆਵਾਜ਼ ਮਾਰੀ ਹੈ। ਕੇਸੀ ਨਹਾਵਾਂਗਾ, ਪਿਛਲੇ ਐਤਵਾਰ ਨਹੀਂ ਨਹਾ ਸਕਿਆ ਆਪਣੇ ਜੰਜਾਲਾਂ, ਝੰਜਟਾਂ, ਝਮੇਲਿਆਂ ਕਾਰਨ। ਕੇਸੀ ਨਹਾਉਣ ਤੋਂ ਆਪਣਾ ਸਿਰ ਚੇਤੇ ਆਇਆ। ਕੇਸੀ ਨਹਾਉਣ ਤੋਂ ਆਪਣਾ ਸਿਰ ਚੇਤੇ ਆਇਆ, ਆਪਣੇ ਸਿਰ ਤੋਂ ਗੁਰੂ ਦਾ ਸੀਸ ਯਾਦ ਆਇਆ, ਜੋ ਅੱਜ ਦੇ ਦਿਨ ਉਤਾਰਿਆ ਸੀ ਹੈਂਕੜ ਦੇ ਦਸਤੇ ਵਾਲੀ ਹਕੂਮਤ ਹੱਥ ਫੜੀ ਅਨਿਆਂ ਦੀ ਤਲਵਾਰ ਨੂੰ। ਪਰ ਕਟਿਆ ਸੀਸ ਹੇਠਾਂ ਨਾ ਡਿੱਗਿਆ, ਰੁਲਿਆ ਨਾ ਮਿਟਿਆ, ਅੰਬਰ ਤੇ ਜਾ ਦਰਸ਼ਨੀ ਹੋਇਆ। ਪਰ ਕਟਿਆ ਸੀਸ ਹੇਠਾਂ ਨਾ ਡਿੱਗਿਆ, ਰੁਲਿਆ ਨਾ ਮਿਟਿਆ, ਅੰਬਰ ਤੇ ਜਾ ਦਰਸ਼ਨੀ ਹੋਇਆ। ਇਤਿਹਾਸ ਦੇ ਅੰਬਰ ਤੇ, ਸੋਚਾਂ ਦੇ ਅਸਮਾਨ ਤੇ, ਜੋ ਰਾਹ ਰੁਸ਼ਨਾਉਂਦਾ ਰਹੇਗਾ ਮਨੁੱਖਾਂ ਦਾ, ਮਨੁੱਖਤਾ ਦੇ ਰਹਿਣ ਤੱਕ। ਹੁਣੇ ਮੈਂ ਕੇਸੀ ਨਹਾਵਾਂਗਾ, ਕੇਸਾਂ ਨੂੰ ਮਲਦਿਆਂ ਆਪਣੇ ਸਿਰ ਨਾਲ ਗੱਲਾਂ ਕਰਾਂਗਾ ਪਿਆਰ ਨਾਲ, ਕੁਝ ਇਸ ਤਰ੍ਹਾਂ, ਯਾਰ ਤੂੰ ਵੀ ਕਿਸੇ ਕੰਮ ਆਇਆ ਕਰ। ਹੁਣੇ ਮੈਂ ਕੇਸੀ ਨਹਾਵਾਂਗਾ, ਕੇਸਾਂ ਨੂੰ ਮਲਦਿਆਂ ਆਪਣੇ ਸਿਰ ਨਾਲ ਗੱਲਾਂ ਕਰਾਂਗਾ ਪਿਆਰ ਨਾਲ, ਕੁਝ ਇਸ ਤਰ੍ਹਾਂ, ਯਾਰ ਤੂੰ ਵੀ ਕਿਸੇ ਕੰਮ ਆਇਆ ਕਰ। ਦਿਨੇ ਮੋਢਿਆਂ ਤੇ ਝੂਟੇ ਨਾ ਲੈਂਦਾ ਰਿਹਾ ਕਰ, ਰਾਤ ਨੂੰ ਸਰ੍ਹਾਣਾ ਹੀ ਨਾ ਮਿੱਧਿਆ ਕਰ। ਅੱਜ ਦੇ ਦਿਨ ਗੁਰੂ ਨੇ ਸੀਸ ਦਿੱਤਾ ਸੀ, ਮੈਂ ਅੱਜ ਆਪਣੇ ਸਿਰ ਨਾਲ ਗੱਲਾਂ ਕਰਾਂਗਾ ਪਿਆਰ ਨਾਲ, ਕੁਝ ਇਸ ਤਰ੍ਹਾਂ। ਬਹੁਤ ਮਿਹਰਬਾਨੀ।